ਗੁਰਦਾਸਪੁਰ ਦੇ ਜ਼ਿਲ੍ਹੇ ਦੇ ਸੱਤ ਪਿੰਡ ਜੋ ਰਾਵੀ ਦਰਿਆ ਦੇ ਮਕੋੜਾ ਪੱਤਨ ਤੋਂ ਪਾਰ ਪੈਂਦੇ ਹਨ। ਗੁਰਦਾਸਪੁਰ ਜ਼ਿਲ੍ਹੇ ਵਿੱਚ ਆਏ ਹੜ੍ਹਾਂ ਦੌਰਾਨ ਇਹਨਾਂ ਦਾ ਸੰਪਰਕ ਦੇਸ਼ ਨਾਲੋਂ ਟੁੱਟ ਗਿਆ। ਇਹ ਪਿੰਡ ਪੂਰੀ ਤਰ੍ਹਾਂ ਦੇਸ਼ ਨਾਲੋਂ ਟੁੱਟ ਗਏ। ਅੱਜ ਕਾਫੀ ਦਿਨਾਂ ਬਾਅਦ ਜਦੋਂ ਪਾਣੀ ਦਾ ਲੈਵਲ ਘੱਟ ਹੋਇਆ ਤਾਂ ਇਹਨਾਂ ਸੱਤ ਪਿੰਡਾਂ ਵਾਸਤੇ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਪ੍ਰਸ਼ਾਸਨ ਦੀ ਮਦਦ ਨਾਲ ਦਰਿਆ ਦੇ ਪਾਰ ਬੇੜੀਆਂ ਰਾਹੀਂ ਖਾਣ ਪੀਣ ਦਾ ਸਮਾਨ ਅਤੇ ਪਸ਼ੂਆਂ ਦਾ ਚਾਰਾ ਵਗੈਰਾ ਭੇਜਿਆ ਗਿਆ। ਇਸ ਮੌਕੇ ਐਨਡੀਆਰਐਫ ਦੇ ਡਿਪਟੀ ਕਮਾਂਡਰ ਦੀਪਕ ਸਿੰਘ ਨੇ ਦੱਸਿਆ ਕਿ ਇਹਨਾਂ ਸੱਤ ਪਿੰਡਾਂ ਦੇ ਲੋਕ ਜੋ ਹੜ੍ਹਾਂ ਦੌਰਾਨ ਪਾਣੀ ਵਿੱਚ ਘਿਰ ਗਏ ਸਨ, ਇਹਨਾਂ ਨੂੰ ਕੋਈ ਵੀ ਰਾਹਤ ਸਮੱਗਰੀ ਨਹੀਂ ਪਹੁੰਚਾਈ ਗਈ। ਹੁਣ ਸਾਡੀਆਂ ਟੀਮਾਂ ਇਹਨਾਂ ਪਿੰਡਾਂ ਵਿੱਚ ਪਹੁੰਚ ਰਹੀਆਂ ਹਨ ਅਤੇ ਇਹਨਾਂ ਵਾਸਤੇ ਖਾਣ ਪੀਣ ਦਾ ਸਮਾਨ ਅਤੇ ਪਸ਼ੂਆਂ ਦਾ ਚਾਰਾ ਪਹੁੰਚਾਇਆ ਜਾ ਰਿਹਾ ਹੈ।
आ, मैं डिप्टी कमांडेंट अ, दीपक सिंह एनडीआरएफ से हम लोग हैं। अभी हम जिला गुरदासपुर में आए हैं, सत्ताईस तारीख छब्बीस तारीख से यहाँ पर हैं। फ्लड रेस्क्यू ऑपरेशंस का हम लगातार यहाँ पर कार्य कर रहे हैं। जिला प्रशासन से हमें सूचना मिली थी, जानकारी मिली थी कि ये उज रिवर और रावी रिवर का जो यहाँ पर मिलन है, इस इलाके में जो पार बॉर्डर के पार, बॉर्डर के नज़दीक इस रिवर्स के पास जो सात गांव हैं उनसे कनेक्टिविटी टूट गई थी। तो हमारे रेस्क्यूअर्स यहाँ पहुँचे हैं, हम पहुँचे हैं। तो अभी हम यहाँ से उनके लिए राहत सामग्री, रिलीफ मटेरियल और डॉक्टर्स को यहाँ से लेकर जाएंगे। बोट्स हमारी जा रही हैं, तो उनसे संपर्क स्थापित हो चुका। उनकी जैसी भी रिक्वायरमेंट है, उनके पशुओं के लिए चारे की आवश्यकता है, डॉक्टर्स की आवश्यकता है, या वो लोग इस पार आना चाहते हैं सुरक्षित स्थान पर, उन्हें इवैक्यूएट किया जाना आवश्यक है, तो उनको इवैक्यूएट किया जाएगा।
कितने लोग सर पार फंसे हुए हैं?
सात गांव हैं, अभी उनके एकदम पर्टिकुलर मुझे नंबर नहीं पता है, लेकिन हमारे निश्चित रूप से सात गांव हैं जो कि एकदम बॉर्डर के नज़दीक हैं। तो अभी तक रिवर में बहुत ज़्यादा बहार था, बहाव था, पानी बहुत ज़्यादा था, तो नेगोशिएट नहीं कर पा रहे थे। अभी सक्सेसफुली हम जा रहे हैं, तो अभी उनको हम यहाँ पर लेकर भी आएंगे।
ਸਰ, ਅਸੀਂ ਅ, ਪਾਰੋਂ ਆਏ ਹਾਂ ਜੀ, ਇਹ ਰਾਵੀ ਤੋਂ ਪਾਰ ਪੈਂਦੇ ਸੱਤ ਪਿੰਡਾਂ ਤੋਂ ਆਏ ਹਾਂ ਅਸੀਂ। ਕਾਫੀ ਦਿਨਾਂ ਦੇ ਕਾਫੀ ਲੋਕ ਫਸੇ ਹੋਏ ਸੀਗੇ, ਕਾਫੀ ਲੋਕ ਫਸੇ ਹੋਏ ਸੀਗੇ ਵਿੱਚ, ਤੋ ਕੱਲ ਤੇ ਬੇੜੀ ਵੀ ਪੈ ਗਈ ਸੀਗੀ। ਅੱਜ ਐਨਡੀਆਰਐਫ ਦੀਆਂ ਟੀਮਾਂ ਆਈਆਂ ਨੇ, ਇਹ ਸਾਨੂੰ ਉਧਰੋਂ ਲੈ ਕੇ ਆਈਆਂ ਨੇ। ਉਦਾਂ ਕੱਲ ਬੇੜੀ ਪੈ ਗਈ ਸੀਗੀ, ਕੱਲ ਲੋਕਾਂ ਨੂੰ ਲੈ ਕੇ ਆਏ ਸੀਗੇ। ਪਿਛਲੇ ਚਾਰ ਪੰਜ ਦਿਨ ਪ੍ਰਸ਼ਾਸਨ ਦੀ ਕੋਈ ਇੰਨੀ ਵਧੀਆ ਕਾਰਗੁਜ਼ਾਰੀ ਨਹੀਂ ਰਹੀ ਗੁਰਦਾਸਪੁਰ ਪ੍ਰਸ਼ਾਸਨ ਦੀ। ਜਦੋਂ ਲੋੜ ਸੀਗੀ ਲੋਕਾਂ ਨੂੰ, ਉਦੋਂ ਬਿਲਕੁਲ ਵੀ ਇੰਨੀ ਵਧੀਆ ਕਾਰਗੁਜ਼ਾਰੀ ਨਹੀਂ ਸੀਗੀ। ਹੁਣ ਚਲੋ ਪਠਾਨਕੋਟ ਪ੍ਰਸ਼ਾਸਨ ਨੇ ਜੋ ਲੋਕਾਂ ਦਾ ਸਹਿਯੋਗ ਕੀਤਾ, ਲੇਕਿਨ ਗੁਰਦਾਸਪੁਰ ਹਾਂਜੀ, ਹੁਣ ਐਨਡੀਆਰਐਫ ਲੈ ਕੇ ਆਪਾਂ ਚਾਰ ਪੰਜ ਦਿਨ ਬਾਅਦ ਨਿਕਲੇ ਜੀ।
ਹੁਣ ਐਨਡੀਆਰਐਫ ਤੁਹਾਨੂੰ ਲੈ ਕੇ ਆਈ ਹੈ? ਕਿੰਨੇ ਦਿਨਾਂ ਬਾਅਦ ਨਿਕਲੇ ਬਾਹਰ? ਤੇ ਕਿੱਦਾਂ ਦੇ ਹਾਲਾਤ ਸੀ ਉੱਧਰ?
ਉਧਰ ਬੜੇ ਮਾੜੇ ਹਾਲਾਤ ਆ ਸਰ।
ਕਿੰਨੇ ਕੁ ਲੋਕ ਫਸੇ ਨੇ?
ਉਧਰ ਬਹੁਤ ਲੋਕ ਫਸੇ, ਸੱਤ ਪਿੰਡ ਆ ਸਰ, ਸੱਤਾਂ ਪਿੰਡਾਂ ਦੇ ਲੋਕ ਫਸੇ ਹੋਏ ਨੇ।
ਅੱਛਾ,
ਹਾਂਜੀ, ਕੁਝ ਲੋਕ ਜਹਾਜ਼ ਦੁਆਰਾ ਰੈਸਕਿਊ ਵੀ ਕੀਤੇ ਗਏ, ਬਾਕੀ ਜਿਹੜੇ ਹੈਗੇ ਨੇ ਉਧਰ ਉਹ ਫਸੇ ਪਏ।
ਓਕੇ। ਕੀ ਨਾਮ ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਕਜਲੇ ਹੈ ਜੀ।
ਕਿਹੜਾ ਪਿੰਡ ਆ? ਖਜਲ।